ਡਾਕਟਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਸਿਆਣੇ ਨੇ। ਸਾਨੂੰ ਕੋਟ ਈਸੇ ਖਾਂ ਤੋਂ ਡਾਕਟਰ ਨੇ ਇੱਧਰ ਭੇਜਿਆ ਸੀ ਜੀ, ਸਿਵਲ ਹਸਪੀਟਲ ਮੋਗਾ ਦੇ ਵਿੱਚ। ਜਦੋਂ ਅਸੀਂ ਆਏ ਹਾਂ ਤੇ ਮੈਂ ਦੇਖਿਆ ਕਿ ਆ ਕੇ ਲੋਕ ਥੱਲੇ ਬੈਠੇ ਹੋਏ ਸੀ, ਇੰਨੀ ਭੀੜ ਮੱਚੀ ਹੋਈ ਸੀ ਉੱਥੇ। ਮੈਂ ਆ ਕੇ ਉਹਨਾਂ ਨੂੰ ਪੁੱਛਿਆ ਕਿ ਪਰਚੀਆਂ ਕਿੱਥੇ ਕੱਟੀਆਂ ਜਾਂਦੀਆਂ ਨੇ, ਫਸਟ ਟਾਈਮ ਆਏ ਸੀ ਕਿਉਂਕਿ। ਉਹ ਕਹਿੰਦੇ ਕਿ ਅੱਜ ਬੰਦ ਆ ਜੀ OPD ਔਰ ਤਿੰਨ ਦਿਨ ਵਾਸਤੇ ਬੰਦ ਰਹਿਣਾ ਇਸ ਤਰ੍ਹਾਂ, ਤੇ ਡਾਕਟਰ ਗਿਆਰਾਂ ਵਜੇ ਆਉਣਗੇ ਜੀ। ਤੇ ਮੈਂ ਦੇਖਿਆ ਕਿ ਕਈ ਬਜ਼ੁਰਗ ਨੇ ਜਿਹੜੇ ਉਹ ਗਰਮੀ ਨਾਲ ਵਿਲਕ ਰਹੇ ਸੀ। ਗਰਮੀ ਦਾ ਕਾਰਨ ਉਹ ਇਹ ਕਹਿ ਰਹੇ ਸੀ ਕਿ ਅਸੀਂ ਸਵੇਰ ਦੇ ਆਏ ਹੋਏ ਹਾਂ। ਕਈ ਅਜਿਹੇ ਵੀ ਸੀ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਆਪਣੀ ਦਿਹਾੜੀ ਛੱਡ ਕੇ ਆਏ ਹੋਏ ਹਾਂ ਜੀ, ਵੀ ਅਸੀਂ ਆਪਦਾ ਜੋ ਸਵੇਰ ਕਮਾਉਣਾ ਆ ਉਹ ਅਸੀਂ ਰਾਤ ਨੂੰ ਖਾਣਾ ਹੁੰਦਾ ਹੈ। ਮੈਂ ਇਹ ਕਹਿਣਾ ਚਾਹਾਂਗੀ ਸਰਕਾਰ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਭਾਵੇਂ ਉਹ ਕੋਈ ਵੀ ਵਿਭਾਗ ਹੋਵੇ, ਚਾਹੇ ਉਹ ਸਿੱਖਿਆ ਵਿਭਾਗ ਹੋਵੇ, ਠੀਕ ਹੈ ਜੀ, ਚਾਹੇ ਉਹ ਅਧਿਆਪਕ ਵਰਗ ਹੈ, ਚਾਹੇ ਉਹ ਡਾਕਟਰ ਆ ਜਾਣ ਜੀ, ਉਹਨਾਂ ਦਾ ਬਣਦਾ ਜਿਹੜਾ ਹੱਕ ਹੈ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਤੇ ਡਾਕਟਰਾਂ ਨੂੰ ਵੀ ਇਹ ਹੋਣਾ ਚਾਹੀਦਾ ਕਿ ਜਿਹੜੇ ਆਮ ਲੋਕ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਨੇ, ਉਹ ਆਪਣਾ ਪਰਿਵਾਰ ਪਾਲ ਰਹੇ ਨੇ, ਉਹ ਆਪਣਾ ਵੱਧ ਤੋਂ ਵੱਧ ਜਿਹੜਾ ਸਮਾਂ ਹੈ ਇਹਨਾਂ ਆਮ ਲੋਕਾਂ ਨੂੰ ਦੇਣ। ਹੁਣ ਜਿਸ ਤਰ੍ਹਾਂ ਆਪਾਂ ਇੱਥੇ ਦੇਖਦੇ ਹਾਂ ਕਿ ਕਈ ਲੋਕ ਹਾਰਟ ਦੇ ਮਰੀਜ਼ ਆ ਜੀ, ਉਹ ਕਹਿ ਰਹੇ ਆ ਤੁਹਾਨੂੰ ਕਿ ਅਸੀਂ ਹਾਰਟ ਦਾ ਜੀ ਸਾਡਾ ਆਪਰੇਸ਼ਨ ਹੋਣਾ ਸੀ। ਕਈ ਹੋਰ ਨੇ ਜਿਹੜੇ ਮਤਲਬ ਕਿ ਕਈ ਪ੍ਰੋਬਲਮਸ ਨੇ ਉਹਨਾਂ ਨੂੰ। ਇਹ ਅਸਲ ਦੇ ਵਿੱਚ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਦੇ ਨਾਲ ਹੈ ਨਾ ਉਹ ਖਿਲਵਾੜ ਹੋ ਰਿਹਾ ਜੀ, ਆਮ ਲੋਕਾਂ ਦੀ ਜ਼ਿੰਦਗੀ ਨਾਲ ਇਹ ਖਿਲਵਾੜ ਹੈ ਸਿੱਧਾ ਸਿੱਧਾ ਜੀ। ਜੇ ਸਰਕਾਰ ਸਹੂਲਤਾਂ ਵੀ ਦੇ ਰਹੀ, ਮੈਂ ਇਹ ਕਹਿਣਾ ਚਾਹਾਂਗੀ ਕਿ ਜ਼ਮੀਨੀ ਪੱਧਰ ਤੇ ਆ ਕੇ ਦੇਖਣਾ ਚਾਹੀਦਾ ਹੈ ਕਿ ਕਿੱਥੇ ਸਹੂਲਤਾਂ ਮਿਲ ਰਹੀਆਂ ਨੇ, ਕਿ ਉਹ ਆਮ ਲੋਕਾਂ ਨੂੰ ਸਹੂਲਤਾਂ ਵਾਕਈ ਮਿਲ ਰਹੀ ਆ ਜਿਹੜੀਆਂ ਉੱਤੋਂ ਆ ਰਹੀਆਂ ਨੇ, ਕਿ ਐ ਨਾ ਹੋਵੇ ਕਿ ਰਸਤੇ 'ਚ ਹੀ ਸਾਰੀਆਂ ਸਹੂਲਤਾਂ ਰਫਾ ਦਫਾ ਹੋ ਜਾਂਦੀਆਂ ਤੇ ਆਮ ਲੋਕਾਂ ਨੂੰ ਕੋਈ ਵੀ ਪੁੱਛਦਾ ਨਹੀਂ।
ਸਰਕਾਰ ਦਾਅਵੇ ਬਹੁਤ ਕਰ ਰਹੀ ਹੈ ਹੈਲਥ ਨੂੰ ਲੈ ਕੇ ਉੱਚੇ ਚੁੱਕਣ ਦੀ। ਡਾਕਟਰਾਂ ਦਾ ਕਹਿਣਾ ਵੀ ਜਿਹੜੀ ਅਸੀਂ ਹੜਤਾਲ ਕਰਦੇ ਲੋਕਾਂ ਲਈ ਕਰਦੇ, ਅਸੀਂ ਆਪਦੇ ਲਈ ਨਹੀਂ ਕਰਦੇ।
ਨੋ ਸਰ, ਲੋਕਾਂ ਲਈ ਨਹੀਂ, ਲੋਕਾਂ ਨੂੰ ਇਸ ਵਿੱਚ ਕੁਝ ਵੀ ਵਿਚਾਰਿਆਂ ਨੂੰ ਮਿਲਣ ਵਾਲਾ ਨਹੀਂ, ਕਿਉਂਕਿ ਉਹਨਾਂ ਦੀ ਸਿਹਤ ਨਾਲ ਤਾਂ ਇੱਕ ਤਰ੍ਹਾਂ ਨਾਲ ਖਿਲਵਾੜ ਹੋ ਰਿਹਾ ਜੀ। ਮੈਂ ਤਾਂ ਇਹ ਕਹਾਂਗੀ ਕਿ ਇਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ।
ਡਾਕਟਰ ਡਾਕਟਰਾਂ ਦਾ ਕਹਿਣਾ ਵੀ ਅਸੀਂ ਡਾਕਟਰਾਂ ਦੀਆਂ ਕਮੀਆਂ ਨੂੰ ਲੈ ਕੇ ਹੜਤਾਲ ਕੀਤੀ ਹੈ, ਜਿਹੜੀ ਲੋਕੀ ਸਾਨੂੰ ਆ ਕੇ ਰੋਜ਼ ਦੱਸਦੇ ਆ।
ਡਾਕਟਰ ਕਹਿ ਰਹੇ ਜੀ ਕਿ ਕਮੀਆਂ ਨੂੰ ਲੈ ਕੇ, ਡਾਕਟਰਸ ਦੀਆਂ ਕਮੀਆਂ ਨੂੰ।
ਹਾਂਜੀ, ਤੁਹਾਡੇ ਕੋਲ ਜਿਹੜਾ ਪੰਪਲੇਟ ਫੜਿਆ ਇਸ 'ਚ ਵੀ ਇਹੀ ਲਿਖਿਆ ਹੋਇਆ ਕਿ ਡਾਕਟਰਾਂ ਦੀ ਕਮੀ ਨੂੰ ਲੈ ਕੇ ਅੱਜ ਅਸੀਂ ਹੜਤਾਲ ਕੀਤੀ ਵੀ ਕਮੀਆਂ ਪੂਰੀਆਂ ਕੀਤੀਆਂ ਜਾਣ।
ਸਰ ਦੇਖੋ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਗੀ, ਕਿਉਂਕਿ ਮੈਂ ਫਿਲਹਾਲ ਇੱਥੇ ਫਸਟ ਟਾਈਮ ਆਈ ਹਾਂ, ਠੀਕ ਹੈ ਜੀ, ਮੈਂ ਨਹੀਂ ਕਹਿ ਸਕਦੀ। ਪਰ ਜੋ ਆਪਾਂ ਇਹਨਾਂ ਆਮ ਲੋਕਾਂ ਤੋਂ ਸੁਣਿਆ ਹੈ, ਉਹ ਆਪਾਂ ਇਹੀ ਸੁਣਿਆ ਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ, ਸਾਨੂੰ ਛੇ ਛੇ ਦਿਨ ਹੋ ਗਏ ਇੱਥੇ ਚੱਕਰ ਮਾਰਿਆਂ ਨੂੰ। ਹੁਣ ਆਪਾਂ ਇਹ ਵੀ ਸੁਣਿਆ ਕਿ ਪੰਜ, ਅੱਜ ਨੌ ਤਰੀਕ ਹੈ ਜੀ, ਨੌ, ਦਸ, ਗਿਆਰਾਂ ਤੱਕ ਹੜਤਾਲ ਹੈ। ਤੇ ਮੈਂ ਇਹ ਵੀ ਸੁਣਿਆ ਹੈ, ਮੈਂ ਸਾਹਮਣੇ ਪੁੱਛਿਆ ਕਿ ਉਸ ਤੋਂ ਬਾਅਦ ਡਾਕਟਰ ਸਾਹਿਬ ਆਉਣਗੇ, ਕਹਿੰਦੇ ਕਿ ਜੇ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਤਾਂ ਆਉਣਗੇ, ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹ ਅੱਗੇ ਵੀ ਹੜਤਾਲ ਆਪਦੀ ਜਾਰੀ ਰੱਖਣਗੇ। ਔਰ ਮੈਂ ਵੀ ਪੁੱਛਿਆ ਕਿ ਗਿਆਰਾਂ ਵਜੇ ਡਾਕਟਰ ਬੈਠਣਗੇ, ਉਹ ਇਹ ਕਹਿੰਦੇ ਕਿ ਗਿਆਰਾਂ ਵਜੇ ਪਤਾ ਲੱਗੂਗਾ ਕਿ ਕਿਹੜਾ ਡਾਕਟਰ ਬੈਠਦਾ ਜਾਂ ਕਿਹੜਾ ਨਹੀਂ ਬੈਠਦਾ ਜੀ।
ਕਿੰਨੇ ਕੁ ਲੋਕ ਖੱਜਲ ਖੁਆਰ ਹੋ ਰਹੇ ਨੇ ਦੋ ਘੰਟਿਆਂ ਵਿੱਚ?
ਸਰ ਬਹੁਤ ਲੋਕ ਖੱਜਲ ਖਰਾਬ ਹੋ ਰਹੇ ਨੇ। ਕਈ ਤਾਂ ਇਹ ਸੋਚਦੇ ਆ ਕਿ ਹੁਣ ਗਿਆਰਾਂ ਵਜੇ ਤੱਕ ਵੀ ਅਸੀਂ ਵਾਪਸ ਚਲੇ ਜਾਂਦੇ ਹਾਂ, ਵੀ ਅਸੀਂ ਗਰਮੀ 'ਚ ਕਿੱਥੇ ਬੈਠੇ ਰਵਾਂਗੇ ਤੇ ਅਸੀਂ ਵਾਪਸ ਚਲੇ ਜਾਂਦੇ ਹਾਂ ਜੀ।
ਬਹੁਤ ਮੰਦਭਾਗੀ ਘਟਨਾ ਹੈ ਕਿ ਜੇ ਇਸ ਦੇਸ਼ ਵਿੱਚ ਜਾਂ ਕਿਸੇ ਵੀ ਸਟੇਟ 'ਚ ਇੱਕ ਲੇਡੀ ਡਾਕਟਰ ਹੀ ਸੁਰੱਖਿਅਤ ਨਹੀਂ ਹੈ ਐਂਡ ਉੱਪਰ ਦੀ ਉਹ ਪ੍ਰੈਗਨੈਂਟ ਹੈ, ਤਾਂ ਤੁਸੀਂ ਕਿੱਦਾਂ ਐਕਸਪੈਕਟ ਕਰ ਸਕਦੇ ਹੋ ਕਿ ਡਾਕਟਰ ਪੂਰੀ ਆਪਦੀ ਹੰਡਰਡ ਪਰਸੈਂਟ ਕੈਪੇਬਿਲਿਟੀ ਨਾਲ ਤੁਹਾਡੀ ਸੇਵਾ ਕਰੇਗਾ? ਠੀਕ ਹੈ, ਆਪਾਂ ਰੋਜ਼ ਇੱਥੇ ਸੇਵਾ ਭਾਵਨਾ ਨਾਲ ਆਉਂਦੇ ਹਾਂ, ਪਰ ਜੇ ਸਾਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਡਰ ਥੱਲੇ ਰਹਿ ਕੇ ਕਿੱਦਾਂ ਕੰਮ ਕਰਾਂਗੇ? ਮਲਟੀਪਲ times ਹਰ ਮਹੀਨੇ ਪੰਜਾਬ 'ਚ ਹੀ ਇੰਨੇ ਇੰਸੀਡੈਂਸਸ ਹੋ ਰਹੇ ਆ ਜਿੱਥੇ ਚਾਹੇ ਮੇਲ ਡਾਕਟਰ ਹੈ ਜਾਂ ਫੀਮੇਲ ਡਾਕਟਰ ਹੈ, ਲੋਕ ਪੇਸ਼ੈਂਟਸ ਆ ਕੇ ਦੁਰਵਿਵਹਾਰ ਕਰਦੇ ਆ ਸਾਡੇ ਨਾਲ। ਅਸੀਂ ਮਲਟੀਪਲ ਟਾਈਮ ਰਿਕੁਐਸਟ ਕੀਤੀ ਹੈ, ਸਰਕਾਰ ਨਾਲ ਗੱਲ ਕਰ ਰਹੇ ਹਾਂ, ਪਰ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਜੇ ਇੱਦਾਂ ਹੀ ਜਾਰੀ ਰਹੂਗਾ ਫਿਰ ਇਹ ਤਾਂ ਫਿਰ ਸਾਰੇ ਲੋਕ ਹੀ ਰਿਜ਼ਾਈਨ ਕਰਨਗੇ ਜਾਂ ਜੌਬ ਛੱਡਣਗੇ।
ਮੈਮ, ਰਾਤ ਨੂੰ ਕਈ ਵਾਰ ਦੇਖਿਆ ਜਾਂਦਾ ਕਿ ਮੈਡੀਕਲ ਐਮਰਜੈਂਸੀ।
ਹਾਂਜੀ, ਡੈਫੀਨੇਟਲੀ ਹੋਣਾ ਚਾਹੀਦਾ ਹੈ। ਐਮਰਜੈਂਸੀ ਦੇਖੋ ਇਹੋ ਜਿਹੀ ਜਗ੍ਹਾ ਹੈ ਕਿਸੇ ਵੀ ਹਸਪੀਟਲ ਦੀ ਜਿੱਥੇ ਕਿਸੇ ਵੀ ਤਰੀਕੇ ਦਾ ਪੇਸ਼ੈਂਟ ਆਉਂਦਾ, ਕੋਈ ਹਾਫ ਡੈਡ ਆਉਂਦਾ ਜਾਂ ਕੋਈ ਬਹੁਤ ਸਿੱਕ ਆਉਂਦਾ ਜਾਂ ਕੋਈ ਸ਼ਰਾਬੀ ਆਉਂਦਾ ਜਾਂ ਐਕਸੀਡੈਂਟ ਹੁੰਦੇ ਆ। ਆਪਾਂ ਨੂੰ ਨਹੀਂ ਪਤਾ ਜੋ ਲੋਕੀ ਐਮਰਜੈਂਸੀ 'ਚ ਆਉਂਦੇ ਆ, ਪੇਸ਼ੈਂਟ ਦੇ ਨਾਲ ਆਉਂਦਾ, ਰਿਲੇਟਿਵਸ ਦਾ ਕੀ ਮਾਈਂਡਸੈਟ ਹੁੰਦਾ। ਇਸ ਲਈ ਐਮਰਜੈਂਸੀ 'ਚ ਕੌਣ ਐਂਟਰ ਕਰਦਾ, ਐਮਰਜੈਂਸੀ 'ਚ ਤਾਂ ਬਹੁਤ ਟਾਈਟ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇੱਕ ਜਾਂ ਦੋ ਬੰਦੇ ਨੂੰ ਹੀ ਅੰਦਰ ਅਲਾਉ ਕੀਤਾ ਜਾਵੇ, ਤਾਂ ਕਿ ਅੰਦਰ ਡਾਕਟਰ ਤੇ ਸਾਰਾ ਸਟਾਫ ਆਰਾਮ ਨਾਲ ਸ਼ਾਂਤੀਪੂਰਵਕ ਟਰੀਟਮੈਂਟ ਕਰ ਸਕੇ ਤੇ ਕੋਈ ਬਿਨਾਂ ਰੌਲਾ ਰੱਪੇ ਤੋਂ।
ਲੱਗਦਾ ਗਿਆਰਾਂ ਸਤੰਬਰ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਤੇ ਕੋਈ ਹੱਲ ਨਿਕਲੂਗਾ PCMS ਦੀ ਮੰਗਾਂ ਨੂੰ?
ਅਸੀਂ ਹੋਪਫੁਲ ਹੈਗੇ ਹਾਂ, ਸਾਨੂੰ ਸਰਕਾਰ ਤੇ ਭਰੋਸਾ ਹੈ। ਸਾਡੀ ਐਸੋਸੀਏਸ਼ਨ ਮਲਟੀਪਲ ਮੀਟਿੰਗਸ ਕਰ ਚੁੱਕੀ ਹੈ ਪਾਸਟ 'ਚ ਵੀ। ਬਾਕੀ ਗਿਆਰਾਂ ਨੂੰ ਕੀ ਹੁੰਦਾ ਇਹ ਉਦੋਂ ਹੀ ਪਤਾ ਚੱਲੇਗਾ।
ਮੈਡਮ, ਤੁਸੀਂ ਸਰਕਾਰ ਦੇ ਭਰੋਸੇ ਦੀ ਗੱਲ ਕੀਤੀ ਹੈ, ਡਾਕਟਰ ਕਿਤੇ ਕੋਈ ਸੇਫ ਨਹੀਂ ਹੈਗਾ, ਇਹਦੇ ਬਾਰੇ ਕੀ ਕਹੋਗੇ?
ਡਾਕਟਰ ਤਾਂ ਦੇਖੋ ਕਿਤੇ ਵੀ ਸੇਫ ਨਹੀਂ ਹੈ। ਮਲਟੀਪਲ ਟਾਈਮ ਇੰਸੀਡੈਂਸਸ ਪੂਰੇ ਦੇਸ਼ 'ਚ ਹੋ ਰਹੇ ਆ, ਸਾਰੇ ਮੀਡੀਆ ਨੂੰ, ਆਪਾਂ ਨੂੰ, ਪੂਰੇ ਇੰਡੀਆ ਨੂੰ ਪਤਾ ਹੀ ਹੈ। ਇਹ ਤਾਂ ਹੁਣ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਅਸੀਂ ਵੀ ਕਿਸੇ ਦੀਆਂ ਮਾਂ ਬੇਟੀਆਂ, ਕੱਲ੍ਹ ਨੂੰ ਉਹਨਾਂ ਦੇ ਬੱਚੇ ਵੀ ਡਾਕਟਰ ਹੋ ਸਕਦੇ ਨੇ। ਜੇ ਉਹਨਾਂ ਨਾਲ ਇਹ ਹੋਊਗਾ ਫਿਰ ਉਹਨਾਂ ਨੂੰ ਸ਼ਾਇਦ ਫੀਲ ਹੋਊਗਾ।
ਡਾਕਟਰ ਸਾਹਿਬ, ਅੱਜ ਦੀ ਜਿਹੜੀ ਹੜਤਾਲ ਚੱਲ ਰਹੀ ਹੈ ਪੂਰੀ ਤੁਸੀਂ ਦੱਸੀ ਹੈ ਦੋ ਘੰਟੇ ਤੋਂ, ਅੱਠ ਤੋਂ ਗਿਆਰਾਂ, ਕੀ ਕਾਰਨ ਹੈ ਜਿਹੜਾ ਇਹਦਾ ਹੈਗਾ, ਤੇ ਕੀ ਮੰਗਾਂ ਨੇ ਤੁਹਾਡੀ?
ਹਾਂਜੀ ਹਾਂਜੀ ਜੀ ਜੀ ਸਾਡੀਆਂ ਮੰਗਾਂ ਇਹ ਹੈ ਕਿ ਜਦੋਂ ਹਸਪਤਾਲਾਂ ਦੇ ਵਿੱਚ ਲੋਕ ਆਉਂਦੇ ਆ, ਉਹਨਾਂ ਨੂੰ ਵਧੀਆ ਤੇ ਫ੍ਰੀ ਸਿਹਤ ਸਹੂਲਤਾਂ ਮਿਲਣ, ਲੋਕੀ ਨਿਰਾਸ਼ ਹੋ ਕੇ ਵਾਪਸ ਨਾ ਜਾਣ। ਇਸ ਕਰਕੇ ਜਿੰਨੀਆਂ ਖਾਲੀ ਅਸਾਮੀਆਂ ਹੈ ਡਾਕਟਰਾਂ ਦੀਆਂ, ਉਹ ਭਰੀਆਂ ਜਾਣ। ਤਕਰੀਬਨ ਸੱਠ ਪਰਸੈਂਟ ਅਸਾਮੀਆਂ ਖਾਲੀ ਪਈਆਂ। ਹਸਪਤਾਲਾਂ ਦੇ ਵਿੱਚ ਸਪੈਸ਼ਲਿਸਟ ਡਾਕਟਰ ਨਹੀਂ ਹੈਗੇ। ਪਿਛਲੇ ਢਾਈ ਸਾਲ ਤੋਂ ਕੋਈ ਵੀ ਇਹਨਾਂ ਨੇ ਰੈਗੂਲਰ ਡਾਕਟਰ ਨਹੀਂ ਭਰਤੀ ਕੀਤਾ। ਸਾਡੀ ਪਹਿਲੀ ਮੰਗ ਇਹੀ ਹੈ ਕਿ ਜੋ ਡਾਕਟਰਾਂ ਨੂੰ ਦੀ ਰੀਇੰਸਟੇਟਮੈਂਟ ਕੀਤੀ ਜਾਵੇ, ਸਾਰੀਆਂ ਅਸਾਮੀਆਂ ਭਰੀਆਂ ਜਾਣ, ਸਾਰੀਆਂ ਨਹੀਂ ਤਾਂ ਘੱਟੋ ਘੱਟ ਪਝੱਤਰ ਪਰਸੈਂਟ ਅਸਾਮੀਆਂ ਜੋ ਖਾਲੀ ਪਈਆਂ ਨੂੰ ਭਰੀਆਂ ਜਾਣ। ਦੂਸਰਾ ਹੈ ਕਿ ਹਸਪਤਾਲਾਂ ਦੇ ਵਿੱਚ ਜਿੱਥੇ ਐਮਰਜੈਂਸੀ ਚੱਲਦੀ ਹੈ, ਉੱਥੇ ਸਿਕਿਉਰਿਟੀ ਯਕੀਨੀ ਬਣਾਈ ਜਾਵੇ। ਔਰ ਤੀਸਰੀ ਇਹ ਕਿ ਏ ਸੀ ਪੀ ਹੈ, ਅਸ਼ੋਰਡ ਕਰੀਅਰ ਪ੍ਰੋਗਰੈਸ਼ਨ ਹੈ, ਜੋ ਡਾਕਟਰਾਂ ਦੀ ਸਮਾਂ ਬਾਅਦ ਤਰੱਕੀ ਹੁੰਦੀ ਹੈ, ਉਸ ਨੂੰ ਰੀਇਨਸਟੇਟ ਕੀਤਾ ਜਾਵੇ।
ਇਹ ਡਾਕਟਰ ਸਾਹਿਬ, ਜਿਹੜੀ ਅੱਜ ਦੀ ਹੜਤਾਲ ਹੈ, ਇਹ ਨਹੀਂ ਲੱਗਦਾ ਵੀ ਤੁਸੀਂ ਆਪਦੇ ਲਈ ਨਹੀਂ ਲੜ ਰਹੇ, ਲੋਕਾਂ ਲਈ ਲੜ ਰਹੇ ਹੋ?
ਬਿਲਕੁਲ ਬਿਲਕੁਲ, ਸਾਡੀ ਜੋ ਹੜਤਾਲ ਹੈ ਲੋਕਾਂ ਦੇ ਹੱਕਾਂ ਦੇ ਲਈ ਹੈ, ਕਿਉਂਕਿ ਇਹ ਜੋ ਹੜਤਾਲ ਅਸੀਂ ਇੱਕ ਦਿਨ ਵਿੱਚ ਨਹੀਂ ਸੋਚੀ। ਪਿਛਲੇ ਢਾਈ ਸਾਲਾਂ ਤੋਂ ਅਸੀਂ ਸਰਕਾਰ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ। ਤਿੰਨ ਸਾਡੇ ਮਿਨਿਸਟਰ ਬਦਲ ਗਏ ਤੇ ਪਰ ਫਿਰ ਵੀ ਇਹਦਾ ਕੋਈ ਹੱਲ ਨਹੀਂ ਹੋਇਆ, ਡਾਕਟਰ ਭਰਤੀ ਨਹੀਂ ਕੀਤੇ ਗਏ ਇਹਨਾਂ ਨੇ, ਤਾਂ ਮਰੀਜ਼ ਖੱਜਲ ਹੁੰਦੇ ਆ। ਇਸ ਕਰਕੇ ਤਾਂ ਮਰੀਜ਼ ਖੱਜਲ ਹੁੰਦੇ ਆ ਤਾਂ ਉਹ ਸਾਡੇ ਨਾਲ ਵੀ ਖਫਾ ਹੋ ਕੇ ਜਾਂਦੇ ਆ। ਇਸ ਕਰਕੇ ਸਾਡੀ ਮੰਗ ਹੈਗੀ ਉਹ ਲੋਕਾਂ ਦੇ ਹਿੱਤ ਵਿੱਚ ਹੀ ਹੈ। ਜੇ ਡਾਕਟਰ ਆਉਣਗੇ ਹਸਪਤਾਲਾਂ ਦੇ ਵਿੱਚ ਤਾਂ ਹੀ ਹਸਪਤਾਲ ਚੱਲੂਗਾ, ਬਿਲਡਿੰਗਾਂ ਦੇ ਨਾਲ ਹਸਪਤਾਲ ਨਹੀਂ ਨਹੀਂ ਚੱਲਣਾ।
ਡਾਕਟਰਾਂ ਉੱਤੇ ਵੀ ਹਮਲੇ ਹਮਲੇ ਹੋਈ ਜਾਂਦੇ ਡਾਕਟਰ, ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਕੋਈ ਸੇਫਟੀ ਨਹੀਂ ਹੈਗੀ। ਤੇ ਇਸੇ ਕੀ ਨਹੀਂ ਲੱਗਦਾ ਡਾਕਟਰ ਇਸੇ ਕਰਕੇ ਇੱਧਰ ਨਹੀਂ ਆ ਰਹੇ?
ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਇਹ ਇੱਕ ਮੁੱਖ ਕਾਰਨ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਸਪੈਸ਼ਲਿਸਟ ਡਾਕਟਰ ਜਾਂ ਦੂਸਰੇ ਡਾਕਟਰ ਸਾਹਿਬਾਨ ਨਹੀਂ ਆਉਂਦੇ ਹੈਗੇ। ਜੇ ਆਉਂਦੇ ਵੀ ਆ ਤਾਂ ਇਹੋ ਜਿਹਾ ਮਾਹੌਲ ਦੇਖ ਕੇ ਛੇਤੀ ਨੌਕਰੀ ਛੱਡ ਕੇ ਚਲੇ ਜਾਂਦੇ ਹੈਗੇ ਆ। ਸਰਕਾਰ ਨੇ ਗੱਲਾਂ ਤਾਂ ਬਹੁਤ ਕੀਤੀਆਂ ਹੈਗੀਆਂ ਕਿ ਅਸੀਂ ਸਿਕਿਉਰਿਟੀ ਰੱਖਾਂਗੇ, ਪਰ ਜ਼ਮੀਨੀ ਤੌਰ ਤੇ ਹਜੇ ਤੱਕ ਇਸ ਦਾ ਕੋਈ ਹੱਲ ਨਹੀਂ ਹੋਇਆ।
ਸਰਕਾਰ ਦੇ ਜਿਹੜੇ ਦਾਅਵੇ ਕੀਤੇ ਹੋਏ ਆ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਵੀ ਧਿਆਨ ਦਿਓ?
ਸਰਕਾਰ ਨੇ ਸਾਨੂੰ ਅਸ਼ੋਰ ਕੀਤਾ ਹੈ ਕਿ ਗਿਆਰਾਂ ਤਰੀਕ ਨੂੰ ਜੋ ਸਬ ਕਮੇਟੀ ਦੀ ਮੀਟਿੰਗ ਹੈ, ਉਹਦੇ ਵਿੱਚ ਸਾਰੇ ਮਸਲਿਆਂ ਦਾ ਹੱਲ ਹੋਊਗਾ। ਅਸੀਂ ਵੀ ਪੋਜ਼ੀਟਿਵ ਹੈਗੇ ਹਾਂ ਕਿ ਹੱਲ ਹੋਊਗਾ। ਇਸ ਪੋਜ਼ੀਟਿਵ ਮਾਹੌਲ ਨੂੰ ਅਸੀਂ ਨਾਲ ਲੈ ਕੇ ਜਾ ਰਹੇ ਹੈਗੇ ਹਾਂ, ਪਰ ਜੇਕਰ ਹੱਲ ਨਹੀਂ ਹੁੰਦਾ ਤਾਂ ਸਾਡੀ ਸਟ੍ਰਾਈਕ ਕੰਟੀਨਿਊਸ ਰਹੂਗੀ, ਚੱਲੂਗੀ ਅੱਗੇ।